ਆ ਭਾਈ ਸਾਹਿਬ, ਰੋਲਾ ਕਿਉਂ ਤੁਹਾਨੂੰ ਹੈਗੀ ਕਿ ਨਹੀਂ? ਆਓ ਯਾਰ, ਪਿੱਛੇ ਹਟਾਓ ਯਾਰ ਇਹਨਾਂ ਨੂੰ, ਪਿੱਛੇ ਹਟਾਓ ਯਾਰ, ਪਿੱਛੇ ਹਟਾਓ।
ਲਾਈਨ ਚ ਲਾਈਨ।
ਭਾਈ ਜੀ, ਪਿੱਛੇ ਆਓ, ਪਿੱਛੇ ਲਾਈਨ ਲਾਓ, ਲਾਈਨ ਤੇ ਲਾਓ, ਪਿੱਛੇ ਪਿੱਛੇ ਲਾਓ ਭਾਈ ਸਾਹਿਬ, ਪਿੱਛੇ ਆਓ, ਪਿੱਛੇ ਲਾਓ ਭਾਈ ਸਾਹਿਬ, ਪਿੱਛੇ ਪਿੱਛੇ। ਭਾਈ ਸਾਹਿਬ, ਇਹਨਾਂ ਨੂੰ ਲਾਈਨ ਚ ਲਾਓ, ਪਿੱਛੇ ਪਿੱਛੇ ਲਾਓ। ਨਾ ਨਾ, ਪਿੱਛੇ ਲਾਈਨ ਚ ਲਾਓ, ਜੇ ਤੁਹਾਨੂੰ ਹੈਗਾ ਲਾਈਨ ਚ ਲਵਾਓ। ਭਾਈ ਸਾਹਿਬ, ਇਹਨਾਂ ਨੂੰ ਕਰੋ ਨਾ, ਅੱਗੇ ਕਰੋ। ਭਾਈ ਸਾਹਿਬ, ਪਿੱਛੇ ਆਓ, ਪਿੱਛੇ ਆਓ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ। ਕੋਈ ਗੱਲ ਨਾ ਨਾ, ਪਿੱਛੇ ਆ ਜਾਓ ਤੁਸੀਂ, ਪਿੱਛੇ ਆ ਜਾਓ। ਐ ਕਿਵੇਂ ਤੁਸੀਂ ਕਰ ਦਿੰਦੇ ਹੋ? ਪਬਲਿਕ ਪਾਗਲ ਹੈ ਨਹੀਂ ਅੰਕਲ ਜੀ, ਪਬਲਿਕ ਪਾਗਲ ਹੈ ਨਹੀਂ। ਪਿੱਛੇ ਆ ਜਾਓ, ਪਿੱਛੇ ਆ ਜਾਓ ਅੰਕਲ ਜੀ, ਅੰਕਲ ਜੀ ਪਿੱਛੇ ਚੱਲੋ, ਸਾਰੇ ਨਾਲ ਪਿੱਛੇ ਚੱਲੋ। ਐ ਨਹੀਂ ਅੰਕਲ ਜੀ, ਪਿੱਛੇ ਚੱਲੋ। ਐ ਨਹੀਂ ਭਾਈ ਸਾਹਿਬ, ਏਟੀਐਮ ਬੰਦ ਕਰਾ ਦੇਂਗੇ ਅਸੀਂ। ਐ ਨਹੀਂ ਅਸੀਂ। ਭਾਈ ਇੱਧਰ ਆਓ ਓਏ, ਸਾਰੇ ਆਓ ਯਾਰ। ਨਾ ਨਾ, ਗੇਟ ਬੰਦ ਕਰੋ ਯਾਰ, ਗੇਟ ਬੰਦ ਕਰੋ। ਨਾ ਨਾ, ਪਿੱਛੇ ਚੱਲੋ, ਪਿੱਛੇ ਚੱਲੋ, ਐ ਨਹੀਂ ਨਿਕਲ ਸਕਦੇ। ਨਾ ਨਾ, ਭਾਈ ਸਾਹਿਬ ਇੱਧਰ ਆ ਯਾਰ।
ਚੱਲ ਛੱਡ ਆਈ।
ਨਾ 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 ਅੰਕਲ ਜੀ, ਐ ਨਹੀਂ, ਐ ਨਹੀਂ ਹੁੰਦਾ, ਐ ਨਹੀਂ ਹੁੰਦਾ।
ਨਹੀਂ ਕਰਾਣਾ ਯਾਰ,
ਨਾ ਨਾ, ਪਿੱਛੇ ਚੱਲੋ, ਪਿੱਛੇ ਅੰਕਲ ਜੀ, ਪਿੱਛੇ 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 ਜਾਣਾ, ਪਿੱਛੇ ਜਾਣਾ ਪਏਗਾ, ਪਿੱਛੇ ਜਾਣਾ ਪਏਗਾ, ਪਿੱਛੇ ਜਾਣਾ ਪਏਗਾ, ਪਿੱਛੇ ਜਾਣਾ ਪਏਗਾ। ਐ ਨਹੀਂ, ਪਿੱਛੇ ਚੱਲੋ, ਪਿੱਛੇ ਅੰਕਲ ਜੀ, ਪਿੱਛੇ ਸਾਰੇ ਨਾਲ ਪਿੱਛੇ ਚੱਲੋ।
ਮੈਂ ਤੇ ਏਟੀਐਮ ਏਟੀਐਮ ਨਹੀਂ ਫੜਿਆ।
ਐ ਨਹੀਂ ਅੰਕਲ ਜੀ, ਆ
ਦੋ ਇੱਕ ਜਣੇ ਦੋ ਏਟੀਐਮ ਫੜਿਆ, ਦੋ ਏਟੀਐਮ ਨਹੀਂ ਫੜਿਆ। ਇੱਥੇ ਰੌਲਾ ਪਿਆ ਹੈ, ਏਟੀਐਮ ਨਹੀਂ ਜਾ ਰਿਹਾ।
ਅੰਕਲ ਜੀ, ਪਿੱਛੇ ਚੱਲੋ, ਪਿੱਛੇ। ਨਾ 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 ਨਾ, ਪਿੱਛੇ ਜਾਣਾ ਪਏਗਾ ਤੁਹਾਨੂੰ, ਪਿੱਛੇ ਜਾਣਾ ਪਏਗਾ, ਪਿੱਛੇ ਜਾਣਾ ਪਏਗਾ। ਕਿਉਂ ਗਲਤ ਕੰਮ ਕਰੋਗੇ ਤੇ ਲਾਵਾਂਗੇ, ਗਲਤ ਕੰਮ ਕਰੋਗੇ ਤੇ ਲਾਵਾਂਗੇ, ਗਲਤ ਕੰਮ ਕਰੋਗੇ ਤੇ ਲਾਵਾਂਗੇ। ਨਾ, ਗਲਤ ਕੰਮ ਕਰੋਗੇ ਤੇ ਲਾਵਾਂਗੇ। ਏਟੀਐਮ ਬੰਦ ਕਰੋ, ਏਟੀਐਮ ਬੰਦ ਕਰੋ। ਨਾ ਨਾ, ਏਟੀਐਮ ਬੰਦ ਕਰੋ, ਬੰਦ ਕਰੋ, ਨਾ ਨਾ, ਬੰਦ ਕਰੋ, ਬੰਦ ਕਰੋ, ਏਟੀਐਮ ਬੰਦ ਕਰੋ।
ਕਰੋ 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 ਭਾਈ।
ਨਹੀਂ ਪਿੱਛੇ ਜਾ, ਜਾ, ਪਿੱਛੇ ਚੱਲੋ, ਪਿੱਛੇ ਚੱਲੋ। ਲਾਈਨ ਤੇ ਤੁਹਾਨੂੰ ਜਾਣਾ ਪਏਗਾ, ਲਾਈਨ ਤੇ ਜਾਣਾ ਪਏਗਾ, ਲਾਈਨ ਤੇ ਜਾਣਾ ਪਏਗਾ। ਪਿੱਛੇ ਕਰੋ ਏਟੀਐਮ। ਬਸ ਅੱਗੇ ਆਓ ਭਾਈ ਸਾਹਿਬ, ਤੁਸੀਂ ਅੱਗੇ ਆਓ, ਅੱਗੇ ਆਓ, ਇਹਨਾਂ ਤੋਂ ਅੱਗੇ ਆਓ ਤੁਸੀਂ, ਅੱਗੇ ਆਓ ਯਾਰ, ਅੱਗੇ ਆਓ, ਅੱਗੇ ਆਓ, ਅੱਗੇ ਆਓ ਭਾਈ ਸਾਹਿਬ, ਅੱਗੇ। ਨਾ ਨਾ, ਅੱਗੇ ਆਓ, ਪਿੱਛੇ ਆ ਜਾਓ, ਇਹਨਾਂ ਪਿੱਛੇ ਆ ਜਾਓ। ਇੱਕ ਮਿੰਟ, ਇੱਕ ਮਿੰਟ, ਇੱਧਰ ਹੋਇਆ, ਇੱਧਰ ਆਓ, ਇੱਧਰ ਆਓ, ਪਿੱਛੇ ਆਓ, ਪਿੱਛੇ ਅੰਕਲ ਜੀ, ਪਿੱਛੇ ਅੰਕਲ ਜੀ, ਇੱਧਰ ਇੱਧਰ ਅੰਕਲ ਜੀ। ਗਲਤ ਕੰਮ ਕਰੋਗੇ ਤੁਹਾਨੂੰ ਜਾਣਾ ਪਏਗਾ ਨਾ ਪਬਲਿਕ। ਨਾ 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 ਨਾ, ਤੁਸੀਂ ਪਿੱਛੇ ਆਓ, ਪਿੱਛੇ, ਤੁਹਾਨੂੰ ਪਿੱਛੇ ਜਾਣਾ ਪਊਗਾ। ਪਿੱਛੇ ਵਿੱਚ ਲੱਗੋ ਯਾਰ, ਵਿੱਚ ਲੱਗੋ, ਅੱਗੇ ਲੱਗੋ, ਕੋਈ ਨਹੀਂ ਜਾਊਗਾ। ਐਨੇ ਇਹਨੂੰ ਪਿੱਛੇ ਕਰੋ, ਇਹਨੂੰ ਪਿੱਛੇ ਕਰੋ, ਪਿੱਛੇ ਵਿੱਚ ਕਿਉਂ ਕਰ ਪਿੱਛੇ। ਹੈਲੋ ਅੰਕਲ ਜੀ, ਇਹ ਪਾਗਲ ਹੈ ਨਹੀਂ ਸਾਰੇ। ਇਹ ਪਿੱਛੇ ਚਲੋ। ਇਹ ਹੁਣ ਇੱਧਰ ਆ ਜਾਓ, ਇੱਧਰ ਅੰਕਲ ਜੀ ਸੁਣ ਲਓ, ਪਿੱਛੇ ਆ ਜਾਓ, ਇਹਨਾਂ ਨੂੰ ਪਿੱਛੇ ਕਰੋ, ਪਿੱਛੇ ਕਰੋ ਅੰਕਲ ਜੀ, ਇਹਨਾਂ ਨੂੰ ਪਿੱਛੇ ਕਰਾਓ, ਇਹਨਾਂ ਨੂੰ ਪਿੱਛੇ ਕਰਾਓ, ਪਿੱਛੇ ਆ ਜਾਓ, ਪਿੱਛੇ। ਐ ਨਹੀਂ ਕੋਈ ਜਾ ਸਕਦਾ, ਪਿੱਛੇ ਕਰਾਓ ਯਾਰ। ਐਵੇਂ ਕਿਵੇਂ ਕੋਈ ਮੁਲਾਜ਼ਮ ਆ ਕੇ ਵਿੱਚ ਵੜ ਜਾਊਗਾ? ਪਿੱਛੇ ਚੱਲੋ, ਪਿੱਛੇ ਪਿੱਛੇ। ਫਿਰ ਕਹਿੰਦੇ ਸਾਨੂੰ ਹੱਥ ਨਾ ਲਾਓ। ਭਾਈ ਪਿੱਛੇ ਕਰਾਓ, ਐ ਨਹੀਂ ਅਸੀਂ ਵੜਨ ਦੇਣਾ ਭਾਈ ਸਾਹਿਬ, ਵੜਨ ਨਹੀਂ ਦੇਣਾ। ਪਿੱਛੇ ਆਓ, ਪਿੱਛੇ। ਉਹ ਭਾਈ, ਐ ਨਹੀਂ ਅਸੀਂ ਵੜਨ- ਨਾ ਨਾ, ਅਸੀਂ ਨਹੀਂ ਵੜਨ ਦੇਣਾ, ਅਸੀਂ ਨਹੀਂ ਵੜਨ।
ਦੇਣਾ। ਕਿਉਂ ਵੜਨ ਦੀ ਹੈ? ਪਿੱਛੇ ਆਓ। ਨਹੀਂ ਨਹੀਂ, ਨਾ ਨਾ, ਵੜਨ ਨਹੀਂ ਦੇਣਾ ਜੀ, ਪਿੱਛੇ ਆਓ।
ਬਈ ਕਾਨੂੰਨ ਦਾ ਕਾਨੂੰਨ
ਹੈਂ, ਕੀ ਹੈ ਦੱਸੋ?
ਯਾਰ, ਅਸੀਂ police ਨੇ ਡਿਊਟੀ ਵੀ ਕਰਨੀ ਕਿ ਨਹੀਂ ਕਰਨੀ?
ਯਾਰ ਪੁਲ- ਤੁਸੀਂ police ਹੈ, police ਹੈ ਤਾਂ ਫੇਰ ਕੀ ਹੋ ਗਿਆ? police ਹੈ ਤਾਂ ਫੇਰ ਕੀ ਹੋ ਗਿਆ?
ਸਾਨੂੰ ਕੰਮ ਕਰਨੀ ਕਿ ਨਹੀਂ?
police ਹੈ ਤਾਂ ਫੇਰ ਕੀ ਹੋ ਗਿਆ? police ਹੈ ਤਾਂ ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ?
ਤੂੰ ਜਾ ਜਿੱਥੇ ਮਰਜ਼ੀ ਸਭ ਤੇ ਪਾਈ ਜਾ, ਕੋਈ ਗੱਲ ਨਹੀਂ।
ਨਾ ਨਾ, police ਹੈ ਤਾਂ ਫੇਰ ਕੀ ਹੋ ਗਿਆ? ਦੱਸੋ, ਫੇਰ ਕੀ ਹੋ ਗਿਆ?
ਪਾਈ ਜਾ, ਕੋਈ ਗੱਲ ਨਹੀਂ। ਪਾਈ ਜਾ, ਕੋਈ ਗੱਲ ਨਹੀਂ।
ਇੱਧਰ ਇੱਧਰ ਵਿਖਾਇਓ ਅੰਕਲ ਜੀ, ਆ ਵਿਖਾਇਓ ਅੰਕਲ ਜੀ, ਆਪਣਾ ਆਪਣਾ ਨਾਮ ਦਾ ਵਿਖਾਇਓ, ਆ ਵਿਖਾਇਓ, ਪੂਰਾ ਵਿਖਾਇਓ, ਪੂਰਾ ਪੂਰਾ ਵਿਖਾਇਓ, ਪੂਰਾ ਵਿਖਾਓ।
ਪਾਈ ਜਾ, ਕੋਈ ਗੱਲ ਆ ਵੇ, ਆ ਵੇ, ਪੂਰਾ ਵੇਖ, ਪੂਰਾ ਵੇਖ ਲੈ, ਹੋਰ ਪੂਰਾ ਵੇਖ ਲੈ, ਹੋਰ।
ਆ ਦੇਖੋ ਜੀ, ਆਹ ਆਹ police ਮੁਲਾਜ਼ਮ ਹੈ ਜੀ। ਇਹ ਜਿਹੜਾ ਬੰਦਾ ਲਾਈਨ ਦੇ ਵਿੱਚ ਵੜ ਕੇ ਪਬਲਿਕ ਨੂੰ ਪਰੇਸ਼ਾਨ ਕਰ ਰਿਹਾ। ਦੇਖੋ ਜੀ, ਪਬਲਿਕ ਦੀ ਜਿੰਨੀ ਮਰਜ਼ੀ ਵੱਡੀ ਲਾਈਨ ਲੱਗੀ ਹੋਈ, ਇਹਨਾਂ ਨੂੰ ਕੋਈ ਪਰਵਾਹ ਨਹੀਂ, ਕਾਨੂੰਨ ਦੇ ਰਖਵਾਲੇ ਇਹ ਜਿਹੜੇ ਬੰਦੇ ਆ। ਦੇਖੋ ਕੀ ਕਰ ਰਹੇ ਹੈਗੇ ਆ। ਚਲੋ ਜੀ, ਪਿੱਛੇ ਚੱਲੋ, ਪਿੱਛੇ।
ਯਾਰ ਕੀਤੀ ਯਾਰ ਯਾਰ ਹੁਣ ਅਸੀਂ ਡਿਊਟੀਆਂ ਵੀ ਕਰਨੀਆਂ ਕਿ ਨਹੀਂ?
ਨਾ ਨਾ, ਪਿੱਛੇ ਜਾਣਾ ਮੈਂ।
ਹੁਣ
ਜਿੰਨਾ ਜਿੰਨੇ ਚਿਰ ਦਾ ਰੌਲਾ ਜਿੰਨੇ ਚਿਰ ਦਾ ਰੌਲਾ ਪਾਇਆ ਲੈ- ਜਿੰਨੇ ਚਿਰ ਦਾ ਰੌਲਾ ਪਾਇਆ, ਲਾਈਨ ਚ ਲੱਗ ਕੇ ਹੁਣੇ ਇੱਥੇ ਹੁੰਦੇ ਤੁਸੀਂ।
ਜ਼ਿਮੀਂਦਾਰ ਬੰਦੇ ਆ।
ਐ ਨਹੀਂ ਹੋ ਸਕਦਾ, ਐ ਨਹੀਂ ਹੋ ਸਕਦਾ। ਆਹ ਵੇਖੋ, ਆਹ ਵੇਖੋ, ਪਿੱਛੇ ਵੇਖੋ, ਆ ਵੀ ਡਿਊਟੀ ਛੱਡ ਕੇ ਆਏ ਹੋਏ ਆ ਸਾਰੇ। ਐ ਨਹੀਂ ਹੋ ਸਕਦਾ, ਪਿੱਛੇ ਚੱਲੋ ਤੁਸੀਂ।
यार, माहौल खराब होता है, हम तो कहाँ जाए, हम ड्यूटी भी जाना है।
ਡਿਊਟੀ ਜਾਣਾ ਸਰ, ਸਭ ਡਿਊਟੀ ਛੋੜ ਕੇ ਆਏ ਹੋਏ ਆ, ਐਸੇ ਨਹੀਂ ਹੋ ਸਕਦਾ। ਹਾਂ, ਕੰਮ ਕਰ ਸਰ ਯਾਰ, ਸਾਰੇ ਰੌਲਾ ਪਾਇਆ ਕਰੋ ਯਾਰ, ਕਿਉਂ ਚੁੱਪ ਕਰਦੇ ਹੋ ਯਾਰ?
हम तो घर में पैसा ही है नहीं, हम कहाँ जाए?
किसी के घर में नहीं है जनाब, सारे ऐसे परेशान है भाई।
ਸਰ, ਮਜਬੂਰੀ ਸਭ ਕੋ ਹੈ।
एक बंदे पीछे सभी खराब हो रहे हैं, फायदा क्या? आप
सर, तू जो मर्जी पाएगा, मेरे को इतराज नहीं।
ਹਾਂਜੀ ਹਾਂਜੀ।
जो मर्जी पाएगा।
ਤੁਸੀਂ ਲਾਈਨ 'ਚ ਏਦਾਂ ਹੀ ਲੱਗੋਗੇ ਜੀ? ਤੁਸੀਂ ਲਾਈਨ 'ਚ ਏਦਾਂ ਹੀ ਲੱਗੋਗੇ?
तू जो मर्जी पाई जा यार, तू जो मर्जी पाई जा, तू जो मर्जी पाई जा, हाँ, तू जो मर्जी पाई जा।
ਲਾਈਨ ਦੇ ਵਿੱਚ ਹੀ ਵੜੋਗੇ ਤੁਸੀਂ? ਤੁਸੀਂ ਲਾਈਨ ਦੇ ਵਿੱਚ ਹੀ ਵੜੋਗੇ? ਏਦਾਂ ਹੀ ਏਦਾਂ ਹੀ ਵੜੋਗੇ ਲਾਈਨ ਦੇ ਵਿੱਚ? ਦੱਸੋ, ਏਦਾਂ ਹੀ ਵੜੋਗੇ? ਆਹ ਆ ਜੀ Punjab Police ਦਾ ਹਾਲ, ਦੇਖੋ ਜੀ, ਆਹ ਦੇਖੋ ਜੀ।
ਇਹਨੂੰ ਕਰਨੇ ਆ ਸੂਤ ਆਪਾਂ, ਕੋਈ ਨਹੀਂ ਕਰਨੇ ਆ ਸੂਤ ਇਹਨੂੰ।
ਹਾਂਜੀ, ਮੈਂ ਫੈਸਲਾ ਬਣਾ ਲਿਆ ਪੂਰਾ। ਕੋਈ
ਇਹਨੂੰ ਕਰਨੇ ਆ ਸੂਤ ਆਪਾਂ।
ਯਾਰ, ਆਹ ਕਰਦੇ ਆ, ਹੁਣੇ ਕਰਦੇ ਆ, ਹੁਣੇ ਕਰਦੇ ਆ।
ਮੁਲਾਜ਼ਮ, ਅਸੀਂ ਵੀ ਤਾਂ ਲਾਈਨ 'ਤੇ ਖੜੇ ਆ।
ਆ ਜੇਈ ਖੜਾ।
ਉਹ ਨਹੀਂ ਕੱਢਦਾ ਵੀਰੇ, ਗਈ ਨਹੀਂ ਐ ਥੋੜ੍ਹਾ ਜਾਊਗਾ ਉਹ।
क्या हो गया? नहीं काट देगा।
ਪਾ ਯਾਰ ਵੀਡੀਓ, ਪਾ ਯਾਰ।
ਕੋਈ
ਇਹ ਵੀਡੀਓ ਵੀਡੀਓ ਸੋਸ਼ਲ ਮੀਡੀਆ ਤੇ ਪਾਓ, ਐ ਨਹੀਂ ਉਹਨਾਂ।